ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਡਿਪਟੀ ਕਮਿਸ਼ਨਰ ਦਫ਼ਤਰ ਉੱਪਰ ਵੀ ਖੜ੍ਹੇ ਹਾਂ। ਇੱਕ ਮਸਲਾ ਸਾਡਾ ਜਿਹੜਾ ਸ਼ਾਮਪੁਰੇ ਦੇ ਟੋਭੇ ਦੇ ਪਾਣੀ ਨੂੰ ਲੈ ਕੇ ਜਿਹੜਾ ਚੱਲ ਰਿਹਾ ਸੀਗਾ, ਪਿਛਲੇ ਦਿਨੀਂ ਸਾਡੇ ਚੈਨਲ ਵੱਲੋਂ ਵੀ ਖਬਰ ਦਿਖਾਈ ਗਈ ਸੀ ਕਿ ਟੋਭੇ ਦਾ ਪਾਣੀ ਜਦੋਂ ਓਵਰਫਲੋ ਹੁੰਦਾ ਤੇ ਨਾਲ ਦੇ ਕਈ ਘਰਾਂ ਦੇ ਵਿੱਚ ਵੜ ਜਾਂਦਾ ਹੈ। ਤੇ ਉਹਦੇ ਬਾਅਦ ਖਬਰ ਦਿਖਾਉਣ ਤੋਂ ਬਾਅਦ ਬਿਲਕੁਲ ਪ੍ਰਸ਼ਾਸਨ ਵੱਲੋਂ ਜਿਹੜਾ ਉਹਦੀ ਕਾਰਵਾਈ ਜਿਹੜੀ ਕੀਤੀ ਗਈ ਸੀ। ਪਰ ਲੇਕਿਨ ਇੱਧਰਲੇ ਉੱਪਰਲੇ ਪਾਸੇ ਬਹੁਤ ਸਾਰੇ ਜਿਵੇਂ ਕਿ ਸਰਵਿਸ ਸਟੇਸ਼ਨ ਲੱਗੇ ਹੋਏ ਹਨ, ਹੋਰ ਕਈ ਤਰ੍ਹਾਂ ਦੀਆਂ ਫੈਕਟਰੀਆਂ ਵੀ ਹਨ, ਉਹਨਾਂ ਦਾ ਸਾਰਾ ਪਾਣੀ ਜਿਹੜਾ ਟੋਭੇ ਦੇ ਵਿੱਚ ਪਾਉਣ ਨੂੰ ਲੈ ਕੇ ਲੋਕਾਂ ਵੱਲੋਂ, ਜਿਹੜੇ ਕੁਝ ਲੋਕ ਸੀਗੇ, ਉਹਨਾਂ ਨੇ ਬਿਨਾਂ ਪਰਮਿਸ਼ਨ ਤੋਂ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਲੇਕਿਨ ਜਦੋਂ ਸਾਰੇ ਮੋਹਤਬਰ ਪਿੱਛੇ ਖੜ੍ਹੇ ਨੇ, ਇਹ ਪਿੰਡ ਵਾਸੀ ਆ, ਇਹਨਾਂ ਨੇ ਇਹਨਾਂ ਦਾ ਧਿਆਨ ਜਿਹੜਾ ਡਿਪਟੀ ਕਮਿਸ਼ਨਰ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਉਸ ਪਾਣੀ ਨੂੰ ਰੋਕਿਆ ਜਾਵੇ। ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਸ਼ਾਮਪੁਰ ਜੀ ਵੱਲੋਂ। ਤਾਂ ਜੀ, ਅੱਜ ਕੀ ਮਸਲਾ ਸੀ ਜਿਹੜਾ ਤੁਸੀਂ ਇੱਕ ਮੰਗ ਪੱਤਰ ਜਿਹੜਾ ਡਿਪਟੀ ਕਮਿਸ਼ਨਰ ਸਾਹਿਬ ਨੂੰ ਸੌਂਪਿਆ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਦੇ ਨਿਵਾਸੀਆਂ ਵੱਲੋਂ ਅਤੇ ਪੰਚਾਇਤ ਮੈਂਬਰ ਵੱਲੋਂ, ਸਾਰੇ ਵੱਲੋਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਜੋ ਸਾਡਾ ਪਿੰਡ ਦਾ ਟੋਭਾ ਹੈ,
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਸ਼ਾਮਪੁਰ ਤੋਂ
ਆਪਾਂ ਖਬਰ ਵੀ ਲਗਾਈ ਸੀ। ਟੋਭੇ ਦੀ ਕਪੈਸਿਟੀ ਹੈ ਨਹੀਂ, ਪਾਣੀ ਮਤਲਬ ਪਿੰਡ ਦਾ ਪਾਣੀ ਵੀ ਜਦ ਜਾਂਦਾ ਥੋੜ੍ਹੀ ਪੈ ਜਾਂਦੀ ਆ।
ਪਰਮਿਸ਼ਨ ਨਹੀਂ, ਨਾ ਲੈਣਾ ਨਾ ਦੇਣਾ ਜੀ।
ਉਸ ਤੋਂ ਉਪਰੰਤ ਇਹਨਾਂ ਨਾਲ ਸਾਡੇ ਜਿਵੇਂ ਸ਼ਨਾਈ ਪੈਲਸ ਹੋ ਗਏ, ਆਰਾ ਵਗੈਰਾ ਲਗਭਗ ਆਪਣਾ ਢਾਬੇ ਵਾਲੇ ਹੋ ਗਏ, ਤੇ ਇਹਨਾਂ ਵੱਲੋਂ ਪਿਛਲੇ ਦਿਨੀਂ ਪਾਈਪਾਂ ਸਪੈਸ਼ਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਬਿਨਾਂ ਪੰਚਾਇਤ ਤੋਂ ਪਰਮਿਸ਼ਨ ਤੋਂ ਜੀ। ਤੇ ਟੋਭੇ ਦੀ ਕਪੈਸਿਟੀ ਤਾਂ ਇੰਨੀ ਹੈ ਨਹੀਂ ਜੀ, ਤੇ ਜਦੋਂ ਟੋਭੇ 'ਚ ਪਾਣਗੇ ਤਾਂ ਉਹ ਜਿਹੜਾ ਪਾਣੀ ਹੈ ਉਹ ਸਾਰਾ ਹੀ ਪਿੰਡ ਦੇ ਵਿੱਚ ਵੜ ਜਾਵੇ। ਇਸ ਦੇ ਸੰਬੰਧ ਵਿੱਚ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਸ਼ਿਕਾਇਤ ਦਿੱਤੀ ਗਈ, ਜਿਹੜਾ ਪਾਣੀ ਹੈ ਇਹ ਨਾ ਪਾਇਆ ਜਾਵੇ। ਜਿਹੜੀਆਂ ਪਾਈਪਾਂ ਸੀਗੀਆਂ, ਜਿਹੜੀ ਧੱਕੇਸ਼ਾਹੀ ਨਾਲ ਕਰੀਆਂ, ਇਹ ਪਿੰਡ ਦੇ ਲੋਕੀ, ਸਾਡੇ ਪਿੰਡ ਦੀ ਜਿਹੜੇ ਨਿਵਾਸੀ ਨੇ ਸਾਰੇ, ਪੰਚਾਇਤ ਇਸ ਦੇ ਹੱਕ ਵਿੱਚ ਨਹੀਂ ਹੈ, ਇਸ ਦੇ ਖਿਲਾਫ ਆ। ਇਹਨੂੰ ਜਿਹੜੀਆਂ ਪਾਈਪਾਂ ਹੈ ਤੁਰੰਤ ਚੁਕਾਈਆਂ ਜਾਵੇ, ਇਸ ਸੰਬੰਧ ਵਿੱਚ ਦਿੱਤੀ ਗਈ।
ਤੁਹਾਡਾ ਕਹਿਣ ਦਾ ਮਤਲਬ ਸਹੀ ਹੈ ਵੀ ਜਿਹੜਾ ਪਾਣੀ ਜੇ ਕਿਤੇ ਹੋਰ ਪਾਣੀ ਉੱਤੇ ਪੈਣਾ ਸ਼ੁਰੂ ਹੋ ਜਾਵੇ ਤਾਂ ਪਾਣੀ ਓਵਰਫਲੋ ਹੋਊਗਾ ਟੋਭਾ।
ਜੇ ਪਾਣੀ ਓਵਰਫਲੋ ਹੋ ਗਿਆ ਟੋਭਾ ਹੀ, ਉਹ ਸਾਰਾ ਹੀ ਪਿੰਡ ਦੇ ਘਰਾਂ 'ਚ ਵੜ ਜਾਵੇਗਾ। ਸਾਡੇ ਤਾਂ ਟੋਭੇ ਦੀ ਇੰਨੀ ਕਪੈਸਿਟੀ ਨਹੀਂ ਹੈਗੀ ਜੀ, ਚੱਲ ਲੱਗ ਸਕੇ ਜੀ। ਸਾਡਾ ਪਿੰਡ ਦਾ ਟੋਭਾ ਵੀ ਛੋਟਾ ਪੈਂਦਾ, ਜੇ ਪਿੰਡ ਦਾ ਹੀ ਪਾਣੀ ਪਵੇ। ਉਸ ਤੋਂ ਬਾਅਦ ਇਹਨਾਂ ਉੱਤੇ ਜਿਹੜੇ ਕਮਰਸ਼ੀਅਲ ਪਾਣੀ, ਉਹ ਵੀ ਸਾਡੇ ਟੋਭੇ ਸਿੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਸ ਦੇ ਸੰਬੰਧ ਪਿਛਲੇ ਦਿਨੀਂ ਜਿਹੜੀ ਪਾਈਪਾਂ ਸਿੱਟੀ ਦੀਆਂ, ਸਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ ਆ, ਉਹਨੂੰ ਤੁਰੰਤ ਚੁਕਾਈਆਂ ਜਾਵੇ।
ਹਾਂਜੀ ਬਾਈ ਜੀ, ਤੁਸੀਂ ਵੀ ਉਸ ਪਿੰਡ ਦੇ ਜੀ?
ਹਾਂਜੀ, ਹਾਂਜੀ।
ਸਾਬਕਾ ਸਰਪੰਚ ਹੋ?
ਸਾਬਕਾ ਸਰਪੰਚ।
ਤੇ ਕੀ ਮਸਲਾ ਜਿਹੜਾ?
ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਮਪੁਰਾ ਜੀ। ਮੈਂ ਪੰਚਾਇਤ ਦੇ ਨਾਲ ਹਾਂ। ਪੰਚਾਇਤ ਵੱਲੋਂ ਕੋਈ ਰੈਜੂਲੇਸ਼ਨ ਨਹੀਂ ਪਾਇਆ ਗਿਆ ਪਾਈਪਾਂ ਪਾਉਣ ਬਾਰੇ 'ਚ। ਇਹ ਧੱਕੇਸ਼ਾਹੀ ਨਾਲ ਪਾਈਪਾਂ ਪਾਈਆਂ ਜਾ ਰਹੀਆਂ। ਜੇ ਪਾਈਪਾਂ ਨਹੀਂ ਚੱਕੀਆਂ ਜਾਂਦੀਆਂ, ਕੋਈ ਐਕਸੀਡੈਂਟ ਹੁੰਦਾ ਤਾਂ ਇਹ ਪਾਈਪਾਂ ਸੁੱਟਣ ਵਾਲੇ ਜ਼ਿੰਮੇਵਾਰ ਹੋਣ।
ਲੇਕਿਨ ਸਮੱਸਿਆ ਜਿਹੜੀ ਤੁਸੀਂ ਦੱਸ ਰਹੇ ਹੋ, ਜਿਵੇਂ ਸ਼ਾਮਪੁਰ ਸਾਹਿਬ ਨੇ ਦੱਸਿਆ ਕਿ ਪਾਣੀ ਜਦੋਂ ਪੈਣਾ ਸ਼ੁਰੂ ਹੋ ਜਾਵੇਗਾ ਤਾਂ ਓਵਰਫਲੋ ਹੋਣ ਦੀ ਜਿਹੜੀ ਹੈ ਉਹ ਆਏਗੀ ਦਿੱਕਤ।
ਬਿਲਕੁਲ ਆਏਗੀ ਜੀ, ਕਪੈਸਿਟੀ ਹੈ ਨਹੀਂ ਟੋਭੇ ਦੀ ਬਿਲਕੁਲ ਜੀ, ਚਾਰ ਪਾਸੇ ਤੋਂ ਬੰਦ ਹੈ ਜੀ ਟੋਭਾ।
ਆਬਾਦੀ ਆ ਚਾਰੇ ਪਾਸੇ।
ਨਹੀਂ, ਜਿਹੜਾ ਟੋਭਾ ਓਵਰਫਲੋ ਹੋਣ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਨਹੀਂ ਗਏ ਸਰਕਾਰ ਵੱਲੋਂ ਜਾਂ ਪੰਚਾਇਤ ਵੱਲੋਂ?
ਪੰਚਾਇਤ ਨੇ ਪ੍ਰਬੰਧ ਕੀਤੇ ਆ ਜੀ, ਪਰ ਪਾਣੀ ਅਜੇ ਚੱਲ ਨਹੀਂ ਰਿਹਾ ਪੂਰਾ।
ਨਿਕਲ ਨਹੀਂ ਰਿਹਾ?
ਹਾਂ, ਨਿਕਲ ਨਹੀਂ ਰਿਹਾ ਪੂਰਾ।
ਇਸ ਵੇਲੇ ਟੋਭੇ 'ਚ ਪਾਣੀ ਭਰਿਆ ਹੋਇਆ ਪੂਰਾ?
ਭਰਿਆ ਹੋਇਆ ਪੂਰਾ, ਪੂਰਾ ਭਰਿਆ ਹੋਇਆ ਆ ਬਾਰਿਸ਼।
ਤੇ ਹੁਣ ਅੱਜ ਦਾ ਜਿਹੜਾ ਮਕਸਦ ਤੁਹਾਡਾ ਜਿਹੜਾ ਮੰਗ ਪੱਤਰ ਦੇਣ ਦਾ ਇਹੀ ਹੈ ਕਿ ਜਿਹੜਾ ਉਹ ਪਾਣੀ ਜਿਹੜਾ ਆਪਣੇ ਹੀ ਤੌਰ ਤੇ ਪਾਉਣ ਲੱਗੇ ਸੀਗੇ ਪਾਈਪਾਂ ਦੇ ਰਾਹੀਂ, ਉਹਨੂੰ ਰੋਕਿਆ ਜਾਵੇ।
ਉਹਨੂੰ ਰੋਕਿਆ ਜਾਵੇ ਜੀ, ਉਹ ਆਪਣਾ ਪ੍ਰਬੰਧ ਉਹਨਾਂ ਨੂੰ ਆਪ ਕਰਨਾ ਚਾਹੀਦਾ ਜੀ ਉਹ ਸਾਰਾ।
ਕਿਉਂਕਿ ਕਹਿਣ ਦਾ ਮਤਲਬ ਉਹ ਕਮਰਸ਼ੀਅਲ ਕੰਮ ਕਰ ਰਹੇ ਸਾਰੇ ਲੋਕ।
ਕਮਰਸ਼ੀਅਲ ਕੰਮ ਕਰ ਰਹੇ, ਉਹਨਾਂ ਨੂੰ ਆਪਣਾ ਪਾਣੀ ਦਾ ਪ੍ਰਬੰਧ ਆਪ ਕਰਨਾ ਚਾਹੀਦਾ, ਨਾ ਕਿ ਟੋਭੇ 'ਚ ਪਾਉਣਾ ਚਾਹੀਦਾ ਗੰਦਾ ਪਾਣੀ।
ਬਿਲਕੁਲ ਠੀਕ ਹੈ ਜੀ। ਬਾਕੀ ਇਹਨਾਂ ਵੱਲੋਂ ਜਿਹੜਾ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਜਿਹੜਾ ਸੌਂਪ ਦਿੱਤਾ ਗਿਆ ਹੈ ਤੇ ਬਣਦੀ ਜਿਹੜੀ ਕਾਰਵਾਈ ਡੀਸੀ ਸਾਹਿਬ ਵੱਲੋਂ ਕੀ ਕੀਤੀ ਜਾਂਦੀ ਹੈ, ਆ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਇਹ ਉਹ ਮੰਗ ਪੱਤਰ ਹੈ ਜਿਹੜਾ ਕਿ ਰੋਪੜ ਦੇ ਜੀਏ ਸਾਹਿਬ ਨੂੰ ਦਿੱਤਾ ਗਿਆ, ਡਿਪਟੀ ਕਮਿਸ਼ਨਰ ਨੂੰ ਜਿਹੜਾ ਭੇਜਣਾ ਸੀਗਾ, ਤੇ ਸਾਰੇ ਦੇ ਸਾਈਨ ਜਿਹੜੇ ਥੱਲੇ ਕੀਤੇ ਗਏ ਨੇ ਪਿੰਡ ਵਾਸੀਆਂ ਵੱਲੋਂ, ਤਾਂ ਕਿ ਜਿਹੜਾ ਗੰਦਾ ਪਾਣੀ ਜਿਹੜਾ ਉਸ ਟੋਭੇ ਦੇ ਵਿੱਚ ਨਾ ਗੇਰਿਆ ਜਾਵੇ। ਤੇ ਅਗਲੇ ਪਾਸੇ ਵੀ ਜਰਾ ਦਿਖਾਓ ਅਗਲਾ ਵੀ, ਸਾਈਨ ਸਾਰੇ ਜਿਹੜੇ ਪੂਰੇ ਪਿੰਡ ਵਾਸੀਆਂ ਦੇ ਜਿਹੜੇ ਇਸ ਦੇ ਉੱਤੇ ਹੋਏ ਹੋਏ ਆ, ਪੰਚਾਇਤ ਦੀ ਮੋਹਰ ਵੀ ਲੱਗੀ ਹੋਈ ਹੈ ਜੀ। ਤੇ ਲੱਗਦਾ ਬਿਲਕੁਲ ਕਾਰਵਾਈ ਜਿਹੜੀ ਹੈ, ਪੁਖਤਾ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜੇਕਰ ਪਾਣੀ ਬਾਰਿਸ਼ ਪੈਂਦੀ ਹੈ, ਥੋੜ੍ਹੀ ਜਿਹੀ ਬਾਰਿਸ਼ ਪੈਂਦੀ ਹੈ, ਟੋਭਾ ਓਵਰਫਲੋ ਹੁੰਦਾ ਹੈ, ਲੋਕਾਂ ਦੇ ਘਰਾਂ 'ਚ ਪਾਣੀ ਵੜਦਾ, ਮੱਛਰ ਮੱਖੀ ਦੀਆਂ ਟੀਮਾਂ ਜਿਹੜੀਆਂ, ਬਿਮਾਰੀਆਂ ਜਿਹੜਾ ਦਾ ਫੈਲਣ ਦਾ ਜਿਹੜਾ ਡਰ ਜਿਹੜਾ ਹਰ ਵੇਲੇ ਬਣਿਆ ਰਹਿੰਦਾ ਹੈ।